ਕੰਪਨੀ ਬਾਗ ਦੇ ਨੇੜੇ ਬੇਲਪੂੜੀ ਵੇਚ ਰਹੇ ਹੋ ਤੇ ਇੱਥੇ ਕਿੰਨੇ ਸਾਲ ਹੋ ਚੁੱਕੇ ਨੇ ਤੁਹਾਨੂੰ?
ਇੱਥੇ ਤੁਹਾਨੂੰ ਕਿਹਾ 45 ਸਾਲ ਹੋ ਗਏ। ਇਹ ਗੁਜ਼ਾਰਾ ਹੀ ਚੱਲਦਾ ਮੇਰਾ, ਇਹ ਨਹੀਂ ਮੈਂ ਸ਼ਾਹੂਕਾਰ ਹੈਗਾ। ਅੱਛਾ। ਇਹ ਸਿਰਫ ਸਾਈਕਲ ਤੇ ਹੀ ਹੈਗਾ ਮੈਂ।
ਹਾਂ। ਤੇ ਪਨੀਰ ਪਾਉਣ ਦਾ ਆਈਡੀਆ ਪਰ ਕਿਉਂ ਆਇਆ? ਲੋਕੀ ਤੇ ਆਮ ਬੇਲਪੂੜੀ ਵੀ ਤੇ ਵੇਚਦੇ, ਪਨੀਰ ਤੁਸੀਂ ਕਿਉਂ ਪਾਉਂਦੇ? ਇਹਦਾ ਕਾਰਨ ਕੀ ਹੈ?
ਕਾਰਨ ਚੰਗੀ ਚੰਗੀ ਚੀਜ਼ ਬਣ ਜਾਂਦੀ ਹੈ। ਅੱਛਾ। ਸਵਾਦ ਬਣ ਜਾਂਦਾ।
ਅੱਛਾ, ਠੀਕ ਹੈ।
ਉਹ ਨਾਲੇ ਅਗਲਾ ਦੇਖਦਾ ਕੁਆਲਿਟੀ ਤੇ ਹੈ।
ਅੱਛਾ, ਤੇ ਤਿਆਰੀ ਕਿਸ ਤਰ੍ਹਾਂ ਕਰਦੇ ਹੋ? ਜਿਸ ਤਰ੍ਹਾਂ ਸਵੇਰੇ ਉੱਠ ਕੇ ਆਲੂ ਉਬਾਲਣੇ ਜਾਂ ਮਸਾਲੇ?
ਮੈਂ ਹੀ ਕਰਦਾ।
ਕਿਸ ਤਰ੍ਹਾਂ ਫਿਰ ਕਿੰਨੇ ਵਜੇ ਉੱਠਦੇ ਹੋ ਤੁਸੀਂ?
ਇਹ 6 ਵਜੇ ਲੱਗ ਪੈਣਾ। ਅੱਛਾ। 6 ਤੋਂ 11 ਵਜੇ ਤੱਕ ਮੈਂ ਇਹ ਕੰਮ 'ਚ ਲੱਗਾ ਰਹਿਣਾ।
ਅੱਛਾ। ਕਹਿੰਦੇ ਨੇ ਕਿ ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਨੇ ਤੇ ਜਿਹੜਾ ਬੰਦਾ ਨਿਮਰਤਾ ਤੇ ਮਿਹਨਤ ਦੀ ਕਮਾਈ ਕਰਦਾ ਏ, ਉਹਦੇ ਜਿਹੜੇ ਖਜ਼ਾਨੇ ਭਰੇ ਰਹਿੰਦੇ ਨੇ। ਸੋ ਅਜਿਹੀ ਇੱਕ ਮਿਸਾਲ ਨੇ ਸਾਡੇ ਨਾਲ ਅੰਕਲ ਜੀ, ਜੋ ਕਿ ਬੜੇ ਹੀ ਲੰਬੇ ਸਮੇਂ ਤੋਂ ਜਿਹੜੀ ਅੰਮ੍ਰਿਤਸਰ ਵਾਸੀਆਂ ਨੂੰ ਬੇਲਪੂੜੀ ਖਵਾ ਰਹੇ ਨੇ। ਕੀ ਨਾਮ ਹੈ ਅੰਕਲ ਜੀ ਤੁਹਾਡਾ?
ਪ੍ਰੇਮਨਾਥ ਸ਼ਰਮਾ ਜੀ।
ਅੱਛਾ, ਪ੍ਰੇਮਨਾਥ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
90 ਸਾਲ ਹੋ ਗਈ।
ਅੱਛਾ, ਤੇ ਕਿੰਨੇ ਚਿਰ ਤੋਂ ਤੁਸੀਂ ਬੇਲਪੂੜੀ ਦਾ ਕੰਮ ਕਰ ਰਹੇ ਹੋ?
ਇਹ ਮੈਨੂੰ 40-45 ਸਾਲ ਹੋ ਗਏ। ਪਹਿਲੇ ਮੈਂ ਪਾਵਰ ਲਾਈਨ ਦਾ ਕੰਮ ਕਰਦਾ।
ਅੱਛਾ ਪ੍ਰੇਮਨਾਥ ਜੀ, ਤੁਹਾਡੇ ਦਿਮਾਗ 'ਚ ਇਹ ਕਿੱਥੋਂ ਆਇਆ ਕਿ ਮੈਂ ਬੇਲਪੂੜੀ ਦਾ ਕੰਮ ਕਰਨਾ ਹੈ?
ਇਹ ਜੀ ਮੈਂ ਬਿਮਾਰ ਹੋ ਗਿਆ ਹਾਂ।
ਅੱਛਾ ਜੀ।
ਤੇ ਫਿਰ ਮੈਂ ਉਹ ਕੰਮ ਛੱਡ ਦਿੱਤਾ ਹੈ। ਅੱਛਾ। ਸਰੀਰ ਮੇਰਾ ਰੁਕ ਗਿਆ ਹੈ। ਅੱਛਾ। ਫਿਰ ਮੈਂ ਠੀਕ ਠਾਕ ਹੋਇਆ, ਫਿਰ ਮੈਂ ਕਿਹਾ ਹੁਣ ਕੰਮ ਕਰੀਏ। ਹਾਂਜੀ। ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਕੰਮ
ਜੀ, ਜੀ, ਜੀ।
ਕਿ ਟਾਈਮ ਗੁਜ਼ਾਰਾ। ਮੈਂ ਇੱਥੇ ਹੀ ਸਾਰੀ ਉਮਰ ਗੁਜ਼ਾਰ ਛੱਡੀ ਆ।
ਅੱਛਾ, ਹੁਣ ਜਿਹੜੀ ਇਹ ਤੁਸੀਂ ਕੰਪਨੀ ਬਾਗ ਦੇ ਨੇੜੇ ਬੇਲਪੂੜੀ ਵੇਚ ਰਹੇ ਹੋ ਤੇ ਇੱਥੇ ਕਿੰਨੇ ਸਾਲ ਹੋ ਚੁੱਕੇ ਨੇ ਤੁਹਾਨੂੰ?
ਇੱਥੇ ਤੁਹਾਨੂੰ ਕਿਹਾ 45 ਸਾਲ ਹੋ ਗਏ।
45 ਸਾਲ ਇੱਥੇ ਹੀ ਹੋ ਚੁੱਕੇ ਨੇ। ਅੱਛਾ ਜੀ, ਤੇ ਕਿੰਨਾ ਕੁ ਤੁਹਾਨੂੰ ਪਿਆਰ ਮਿਲਣ ਡਿਆ ਅੰਮ੍ਰਿਤਸਰ ਦੇ ਲੋਕਾਂ ਦਾ?
ਬਹੁਤ ਦੇ ਰਹੇ ਆ। ਅੱਛਾ। ਬੜੇ ਬੜੇ ਚੰਗੇ ਚੰਗੇ ਬੰਦੇ ਆ ਰਹੇ ਆ। ਹਾਂ। ਹਾਂ, ਕੋਈ ਹਾਂ ਇਹੋ ਜਿਹਾ ਨਹੀਂ ਹੈਗਾ ਜੀ ਕੋਈ ਜਿਹਨੇ ਵੀਡੀਓ ਲਾ ਕੇ ਨਹੀਂ ਖੜੀ ਹੋ ਗਈ।
ਅੱਛਾ, ਠੀਕ ਹੈ ਜੀ। ਅੱਛਾ।
ਚੀਜ਼ ਵੀ ਹਾਂ ਬਣਾ ਕੇ ਦੇਈ ਦੀ ਆ, ਠੱਗੀ ਨਹੀਂ ਮਾਰਦੇ। ਅੱਛਾ। ਇਹ ਗੁਜ਼ਾਰਾ ਹੀ ਚੱਲਦਾ ਮੇਰਾ, ਇਹ ਨਹੀਂ ਮੈਂ ਸ਼ਾਹੂਕਾਰ ਹੈਗਾ। ਅੱਛਾ। ਇਹ ਸਿਰਫ ਸਾਈਕਲ ਤੇ ਹੀ ਹੈਗਾ ਮੈਂ।
ਹਾਂ। ਤੇ ਜਿਹੜੀ ਤੁਸੀਂ ਸਪੈਸ਼ਲ ਚੀਜ਼ ਇੱਕ ਬਣਾ ਰਹੇ ਹੋ ਕਿ ਪਨੀਰ ਵਾਲੀ ਬੇਲਪੂੜੀ ਜਿਹੜੀ ਤੁਸੀਂ ਖਵਾ ਰਹੇ ਹੋ, ਲੋਕੀ ਤੇ ਆਮ ਬੇਲਪੂੜੀ ਜਿਹੜੀ ਹੈ 100-100 ਰੁਪਏ ਦੀ ਪਲੇਟ ਵੇਚ ਰਹੇ ਤੇ ਤੁਸੀਂ ਸਿਰਫ 50 ਰੁਪਏ ਵਿੱਚ ਜਿਹੜੀ ਹੈ ਪਨੀਰ ਵਾਲੀ ਬੇਲਪੂੜੀ ਵੇਚ ਰਹੇ ਹੋ, ਇਹਦਾ ਕੀ ਕਾਰਨ ਹੈ?
ਇਹ ਮੈਂ ਆਪਣੀ ਮਰਜ਼ੀ ਨਾਲ ਹੀ ਇੱਕ ਰੱਖਿਆ ਆਈਡੀਆ। ਅੱਛਾ। ਇਹ ਮੁੱਢ ਤੋਂ ਹੀ ਵੇਚੀ ਹੈ। ਅੱਛਾ। ਜਦੋਂ ਦਾ ਕੋਈ ਵੇਚਦਾ ਮੈਂ।
ਅੱਛਾ, ਤੇ ਪਨੀਰ ਪਾਉਣ ਦਾ ਆਈਡੀਆ ਪਰ ਕਿਉਂ ਆਇਆ? ਲੋਕੀ ਤੇ ਆਮ ਬੇਲਪੂੜੀ ਵੀ ਤੇ ਵੇਚਦੇ, ਪਨੀਰ ਤੁਸੀਂ ਕਿਉਂ ਪਾਉਂਦੇ? ਇਹਦਾ ਕਾਰਨ ਕੀ ਹੈ?
ਕਾਰਨ ਚੰਗੀ ਚੰਗੀ ਚੀਜ਼ ਬਣ ਜਾਂਦੀ ਹੈ। ਅੱਛਾ। ਸਵਾਦ ਬਣ ਜਾਂਦਾ।
ਅੱਛਾ, ਠੀਕ ਹੈ।
ਉਹ ਨਾਲੇ ਅਗਲਾ ਦੇਖਦਾ ਕੁਆਲਿਟੀ ਤੇ ਹੈ।
ਅੱਛਾ, ਠੀਕ।
ਤੇ ਹੁਣ 20 ਰੁਪਏ ਦਾ ਉੱਤੇ ਠੂਨੇ ਤੇ ਪਨੀਰ ਰੱਖ ਦੇਣਾ।
ਹਾਂਜੀ, ਹਾਂਜੀ।
ਹੁਣ ਗਾਹਕ ਹਾਂ ਕਹਿੰਦਾ ਯਾਰ 10-20 ਦੀ ਬੇਲਪੂੜੀ ਮਿਲਦੀ ਆ। ਹਾਂਜੀ। ਤੇ ਕੀ ਕਰਾਂਗਾ? ਇਹ ਤੇ ਹਾਂ ਗਾਹਕ ਨੂੰ ਥੱਲੇ ਦੀ ਚਾਹੀਦੀ ਆ।
ਠੀਕ ਹੈ। ਤੇ ਤੁਹਾਡੀ ਜਿਹੜੀ ਇਹ ਇੰਨੀ ਉਮਰ ਹੋ ਚੁੱਕੀ ਹੈ ਤੇ ਤੁਸੀਂ ਹਾਲੇ ਵੀ ਜਿਹੜਾ ਰੋਜ਼ ਇਹੀ ਕੰਮ ਕਰ ਰਹੇ ਹੋ। ਕਈ ਲੋਕ ਤਾਂ ਜਿਹੜੀ ਹਿੰਮਤ ਹਾਰ ਕੇ ਘਰ ਬੈਠ ਜਾਂਦੇ ਨੇ, ਲੇਕਿਨ ਤੁਸੀਂ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਆ ਰਹੇ ਹੋ।
ਦੇਖੋ, ਇਹ ਮਜਬੂਰੀ ਗਿਣ ਲਓ ਜਾਂ ਮਾੜੀ ਕੁਝ ਕਰ ਲਓ। ਮੇਰਾ ਪੋਤਰਾ ਅੱਡਾ ਲਾ ਜਾਂਦਾ ਮੈਨੂੰ। ਅੱਛਾ। ਖਿਲਾਰ ਜਾਂਦਾ, ਮੈਂ ਉਹ ਸ਼ਾਮੋਂ ਲੈ ਜਾਂਦਾ ਮੈਨੂੰ। ਅੱਛਾ। ਹੁਣ ਵੇਖੋ ਸਾਈਕਲ ਨਹੀਂ ਕਿੱਥੇ ਜਾਂਦਾ।
ਅੱਛਾ।
ਤੇ ਬਾਪੂ ਜੀ, ਫਿਰ ਇਹ ਤਿਆਰੀ ਕਿਸ ਤਰ੍ਹਾਂ ਕਰਦੇ ਹੋ? ਜਿਸ ਤਰ੍ਹਾਂ ਸਵੇਰੇ ਉੱਠ ਕੇ ਆਲੂ ਉਬਾਲਣੇ ਜਾਂ ਮਸਾਲੇ?
ਮੈਂ ਹੀ ਕਰਦਾ।
ਕਿਸ ਤਰ੍ਹਾਂ ਫਿਰ ਕਿੰਨੇ ਵਜੇ ਉੱਠਦੇ ਹੋ ਤੁਸੀਂ?
ਇਹ 6 ਵਜੇ ਲੱਗ ਪੈਣਾ। ਅੱਛਾ। 6 ਤੋਂ 11 ਵਜੇ ਤੱਕ ਮੈਂ ਇਹ ਕੰਮ 'ਚ ਲੱਗਾ ਰਹਿਣਾ।
ਅੱਛਾ, ਸਭ ਤੋਂ ਪਹਿਲਾਂ ਉੱਠ ਕੇ ਕੀ, ਜਿਸ ਤਰ੍ਹਾਂ ਆਲੂ ਉਬਾਲਦੇ ਹੋ ਜਾਂ ਚਣੇ ਉਬਾਲਦੇ, ਕੀ ਕਰਦੇ ਹੋ ਸਭ ਤੋਂ
ਆਲੂ ਪਹਿਲਾਂ? ਚਣੇ ਉਬਾਲ ਕੇ ਫਿਰ ਚਟਨੀ ਬਣਾਉਣੀ ਹੈ। ਚਟਨੀ 2-2.5 ਘੰਟੇ ਲੈਂਦੀ ਹੈ। ਅੱਛਾ। ਫਿਰ ਉਸ ਤੋਂ ਬਾਅਦ ਸਮਾਨ ਰਾਤ ਨੂੰ ਇਕੱਠਾ ਕਰਕੇ ਲਿਆ ਦਿੰਦਾ। ਅੱਛਾ। ਤੋੜ ਕੇ ਉਹ ਸੈੱਟ ਕਰਨਾ ਹੁੰਦਾ।
ਠੀਕ ਹੈ। ਤੇ ਇੱਥੇ ਜਿਹੜਾ ਤੁਸੀਂ ਕਿੰਨੇ ਵਜੇ ਆ ਜਾਂਦੇ ਹੋ?
ਇੱਥੇ 12 ਵਜੇ ਤੋਂ ਪਹਿਲਾਂ ਨਹੀਂ ਆਉਂਦਾ।
ਤੇ ਜਨਤਾ ਨੂੰ ਜਿਹੜਾ ਤੁਸੀਂ ਆਪਣਾ ਐਡਰੈਸ ਦੱਸ ਦਿਓ ਕਿ ਤੁਸੀਂ ਕਿੱਥੇ ਹੁੰਦੇ ਹੋ, ਤਾਂ ਕਿ ਜਨਤਾ ਤੁਹਾਡੇ ਕੋਲ ਆ ਕੇ ਬੇਲਪੂੜੀ ਖਾ ਸਕੇ।
ਹਾਂ, ਤੁਸੀਂ ਆਖਿਆ ਹੀ ਕੰਪਨੀ ਬਾਗ ਦੀ ਬੈਕ ਸਾਈਡ, ਆਹ ਡਿਉਢੀ ਦੇ ਸਾਹਮਣੇ, ਕ੍ਰਿਸਚਨ ਚੌਂਕ ਤੋਂ ਗਾਂਹ ਆ ਜਾਓ, ਇੱਥੇ ਹੋਵਾਂਗਾ ਮੈਂ।
ਠੀਕ ਹੈ, ਠੀਕ। ਸੋ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਬਜ਼ੁਰਗ ਬਾਪੂ ਜੀ ਨੇ, ਉਹ ਜਿਹੜੀ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਹੜੇ ਅੰਮ੍ਰਿਤਸਰ ਦੇ ਬੇਲਪੂੜੀ ਖਾਣ ਦੇ ਜਿਹੜੇ ਸ਼ੌਕੀਨ ਨੇ, ਉਹਨਾਂ ਨੂੰ ਸਿਰਫ 50 ਰੁਪਏ ਵਿੱਚ ਜਿਹੜੀ ਆ ਪਨੀਰ ਵਾਲੀ ਬੇਲਪੂੜੀ ਖਵਾ ਰਹੇ ਨੇ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ ਕੰਪਨੀ ਬਾਗ ਵਾਲੀ ਜਿਹੜੀ ਇਹ ਸੜਕ ਹੈ, ਜਿਹਨੂੰ ਕਿ ਰਾਮਬਾਗ ਜਿਹੜਾ ਬੱਸ ਸਟੈਂਡ ਮੈਟਰੋ ਦਾ, ਉਹਦੇ ਬਿਲਕੁਲ ਹੀ ਲਾਗੇ ਬਾਪੂ ਜੀ 50 ਰੁਪਏ ਵਿੱਚ ਪਨੀਰ ਵਾਲੀ ਬੇਲਪੂੜੀ ਖਵਾ ਰਹੇ ਨੇ। ਸੋ ਤੁਸੀਂ ਵੇਖਦੇ ਰਹੋ LF news 24, cameraman ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।